ਆਹ ਦੇਖ ਮਾਮਾ ਦੇ ਇਹਨਾਂ ਦੇ ਪੈਰ, ਜੇ ਬੋਕ ਵਰਗੀ ਬੱਕਰੀ ਆ ਨਾ, ਫੇਰ ਬੱਚਾ ਜੰਮਦੀ ਆ।
ਹਾਂ, ਸਹੀ ਗੱਲ ਆ ਬਈ, ਜੇ ਮਾਂ ਦੀ ਸੰਭਾਲ ਨਾ ਹੋਵੇ ਫਿਰ ਬੱਕਰਾ ਵੀ
ਹਾਂ, ਆਹ ਇੱਧਰ ਹੋਰ ਵੀ ਦੱਸ ਦੇ, ਆਹ ਲੈ ਕਹਿ ਦੂ ਕੋਈ ਮੌਲੀ ਬੱਕਰੀ ਦਾ ਜਵਾਨੀ ਲਿਆਂਦੀਆਂ ਪਈਆਂ।
ਲੈ ਸਹੀ। ਆਹ
ਸਾੜੇ ਤਾਰੀ ਵਾਲੀਆਂ ਅਸਲੇ ਚੋਂ ਆ ਬੱਕਰੀ।
ਕਿਹੜੀ ਬੱਕਰੀਆਂ ਜੀ?
ਆਹ ਹੱਲ ਸਾੜੇ ਵਾਲੇ ਤਾਰੀ ਨੂੰ ਜਾਣਦਾ ਹੁੰਦਾ।
ਹਾਂਜੀ ਹਾਂਜੀ।
ਇਹ ਉਹਦੇ ਅਸਲੇ ਚੋਂ ਆ ਬੱਕਰੀ।
ਲੈ ਦੇਖ ਸਕਦੇ ਹੋ ਬਈ, ਜਿਹੜੇ ਕਹਿੰਦੇ ਤਾਰੀ ਦੀ ਬੱਕਰੀ ਦਿਖਾ ਦਿਓ ਹਨਾ।
ਪਹਿਲਾਂ ਵਾਲਿਆਂ ਚੋਂ ਇਹ ਖੁੱਡੇ ਵਾਲੇ ਨਿੱਕੇ ਨੇ ਬੱਕਰੀ ਦਵਾਈ ਸੀ ਆਪਾਂ ਨੂੰ ਇਧਰੋਂ।
ਅੱਛਾ ਜੀ।
ਹਾਂ, 8 65 ਆ। ਜੇ ਐ ਹੱਥ ਨਾਲ ਤਿਲਕਿਆ ਮੁੜ ਕੇ ਚਾਰ ਨਹੀਂ ਜਿੰਨੇ ਦਿਨ ਦੁਨੀਆ।
ਆਹਾ, ਇਹ ਹੋਈ ਨਾ ਗੱਲ ਬਾਈ, ਕਰਦਾ ਸੇਵਾ ਪੂਰੀ ਖੁੱਲ ਕੇ ਕਰਦੇ ਹੋ ਹਨਾ।
ਇਹ ਮੈਂ ਕਹਿੰਦਾ ਯਾਰ ਬਾਈ, ਵੀਡੀਓ ਕੱਲਾ ਆਪਾਂ ਮੈਨੂੰ ਨਹੀਂ ਖਾਂਦੀਆਂ, ਉਹ ਸਭ ਕੁਝ ਹੀ ਖਾਂਦੇ।
ਆਏ ਹਾਏ।
ਜੇ ਹੱਥ ਨਾਲ ਤਿਲਕਿਆ ਫਿਰ ਚਾਰਨੀਆਂ ਨਹੀਂ।
ਅੱਛਾ
ਇਹ ਆਪਣਾ ਠਰਕ ਆ।
ਅੱਛਾ,
ਚਲੋ ਅਗਲਾ ਕਹਿੰਦਾ ਮਾਰੀ ਨਾ ਰੱਖਿਆ, ਅਗਾ ਕੋਲੇ ਆ ਕੇ ਪਤਾ ਲੱਗਦਾ।
ਹਾਂ ਸਹੀ ਗੱਲ ਆ ਬਈ।
ਵੀਡੀਓ ਦਾ ਅਗਲਾ ਕਹਿੰਦਾ ਖਰਾ ਡੱਕੇ ਹੀ ਮਾਰੀ ਜਾਂਦਾ ਓਏ। ਆ ਲੋਹੀਆਂ ਬੱਕਰੀਆਂ ਦੀ ਇਹਨਾਂ ਦੀਆਂ ਪੱਠਾਂ ਦੇ
ਹਾਂ ਨਹੀਂ ਹਨਾ। ਲੈ ਦੇਖ ਲਓ ਪੱਠਾਂ ਦੇਖ ਲਓ ਬਈ, ਕੰਨ ਵੀ ਲੱਸ਼ ਲੱਸ਼ ਕਰਦਾ ਤੇ ਚਮੜੀ ਵੀ ਕਰਦੀ ਆ ਹਨਾ।
ਆਇਆ।
ਅੱਛਾ ਜੀ।
ਕੱਲਾ ਇਹ ਨਹੀਂ ਵੀ ਚਾਰ ਲਿਆਂਦੀਆਂ, ਛੋਟੀ ਖੁੰਝੇ ਲਾਈ ਤਾਂ ਪੈ ਗਿਆ, ਇਹ ਸੋਚਣਾ ਪੈਂਦਾ।
ਅੱਛਾ,
ਬੱਕਰੀਆਂ ਦੇ ਕੰਨ ਬੱਕਰੀਆਂ ਤੋਂ ਲਾਈਨ ਬਦਲਦੀ ਆ ਬਈ, ਜੇ ਬੱਕਰੀਆਂ ਚੰਗੀਆਂ ਫੇਰ ਬਣਦੀ ਆ।
ਇਹ ਤਾਂ ਬਈ ਫਿਰ ਦਿਮਾਗ ਲਾ ਕੇ ਬਣਾਈ ਆ ਬੱਕਰੀ ਹਨਾ।
ਹਾਂ, ਇਹਨਾਂ ਨੇ ਬੱਕਰੇ ਰੱਖੇ ਬਹੁਤ।
ਇਹ ਲੱਗੇ ਹੁਣ 3 ਸਾਲ ਚੀਜ਼ ਬਣਾਉਂਦੇ ਨੂੰ।
ਬਾਈ ਪੰਮਾ ਕਹਿੰਦਾ ਹੁੰਦਾ ਕੱਲਾ ਚਾਰ ਦੇ ਨਹੀਂ, ਮਗਰ ਪੜ੍ਹਾਈ ਕਰਦੇ ਇਹਨਾਂ ਦੇ।
ਅੱਛਾ ਜੀ।
ਪੜ੍ਹਾਈ ਕਰਨੀ ਪੈਂਦੀ ਆ ਵੀ ਕਿਹੜੀ ਬੱਕਰੀ ਤੋਂ ਕਿਹੜਾ ਬੱਕਰਾ ਛੱਡਣਾ, ਕਿਹੜਾ ਕਿਹੜੀ ਤੇ। ਇਹ ਵੀ ਸੈਦੋ ਵਾਲੀਆਂ ਚੋਂ ਹੀ ਆ ਦੇ ਕੰਨ।
ਅੱਛਾ, ਦੇਖ ਸਕਦੇ ਹੋ ਬਈ ਪੱਠ ਭਲੂਣਾ ਹਨਾ ਹਜੇ।
ਹਾਂ, ਪਹਿਲਣੇ ਆ।
ਦੇਖ ਸਕਦੇ ਹੋ ਬਈ ਪੱਠ ਦੇਖੋ ਕਿੰਨੀ ਚੰਗੀ ਆ, ਸਿੰਗੀ ਦੇਖੋ ਨਾਲੇ।
ਹਾਂ ਹਾਂ ਵੀਰੇ, ਹਜੇ ਤਾਂ ਦੋ ਦੰਦ ਹੀ ਆ। ਦੋ ਦੰਦ ਆ ਵੀਰੇ, ਦੋ ਦੰਦ ਹੀ ਆ
ਕਾਇ ਦੰਦ ਹੋਈ ਆ? ਲੈ ਬਈ ਦੋ ਦੰਦ ਦੇ ਵਿੱਚ ਦੇਖੋ ਕਿੰਨੀ ਹਾਈਟ ਕਰੀ ਆ ਪੱਠ ਨੇ ਹਨਾ।
ਵੀਰੇ। ਇਹ ਨਾ ਸੈਦੋ ਵਾਲਾ ਬੱਕਰੀਆਂ ਚੋਂ ਕੰਨ ਤਾਂ ਫਿਰ ਮੇਰੀਆਂ ਬੱਕਰੀਆਂ ਦਾ ਫਰਕ ਆ।
ਜੀ ਸਤਿ ਸ੍ਰੀ ਅਕਾਲ ਬਾਈ ਸਾਰੇ ਬਾਈਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਬਾਈ ਛਪਾਰ ਦੇ ਮੇਲੇ ਤੇ, ਤੇ ਬਾਈ ਆਪਣੇ ਨਾਲ, ਬਾਈ ਨੂੰ ਸਾਰੇ ਹੀ ਜਾਣਦੇ ਨੇ, ਦੱਸਣ ਦੀ ਲੋੜ ਨਹੀਂ। ਤੇ ਕੀ ਹਾਲ ਨੇ ਬਾਈ?
ਠੀਕ ਆ ਵੀਰੇ, ਠੀਕ ਆ, ਬਹੁਤ ਵਧੀਆ ਭਰਾ।
ਐਨ ਕੰਮ ਵਧੀਆ ਚੱਲ ਰਿਹਾ?
ਹਾਂ, ਬਹੁਤ ਕਿਰਪਾ ਵਾਹਿਗੁਰੂ ਦੀ।
ਹੋਰ ਘਰ ਪਰਿਵਾਰ ਠੀਕ ਆ ਸਾਰਾ?
ਹਾਂ ਠੀਕ ਆ ਵੀਰੇ, ਠੀਕ ਆ।
ਬੱਕਰੀਆਂ ਖੈਰ ਸੁੱਖਾ?
ਹਾਂ ਹਾਂ, ਸਾਰੇ ਚੇਤਾ ਵੀਰੇ। ਥੋੜੀਆਂ ਲੈ ਆਏ।
ਤੇ ਆ ਬਾਈ ਬੱਕਰੀਆਂ ਹੁਣ ਕਿੰਨੀਆਂ ਕੁ ਲੈ ਕੇ ਆਏ ਹੋ?
ਬੱਕਰੀਆਂ ਹੋਣੀਆਂ ਵੀ ਬਾਈ 20 ਕੁ ਬੱਕਰੀਆਂ, 20 25 ਲੈ ਕੇ ਆਇਆ ਅੱਜ।
20-25 ਬੱਕਰੀਆਂ ਲੈ ਕੇ ਆਏ ਹੋ ਹਨਾ।
ਹਾਂ,
ਤੇ ਹੁਣ ਮੇਲਾ ਵਧੀਆ ਚੱਲਿਆ
ਪੂਰਾ ਵਧੀਆ। ਆਪਾਂ ਕਿਹੜਾ ਕੋਈ ਵੇਚਣੀ ਆ, ਆਪਾਂ ਉਵੇਂ ਆਏ ਆ।
ਆ? ਵੇਚਣ ਵਾਸਤੇ ਲੈ ਬਾਈ, ਦੇਖ ਲਓ ਦਿਖਾਉਣ ਵਾਸਤੇ ਲੈ ਕੇ ਆਇਆ ਹਨਾ ਬਰੀਡ।
ਹਾਂ, ਆਪਾਂ ਵੇਚਣੀਆਂ ਨਹੀਂ ਆਏ।
ਤੇ ਕਿਹੜੀ ਬਰੀਡ ਆ ਬਾਈ ਹੁਣ ਲੋਕਾਂ ਨੂੰ ਇਹ ਵੀ ਦੱਸ ਦੇ।
ਇਹ ਤਾਂ ਵੀਰੇ ਬੀਟਲ ਹੀ ਆਪਣੇ ਕੋਲ ਤਾਂ ਬਾਈ ਪੰਮੇ ਵਾਲਿਆਂ ਚੋਂ, ਸੈਦੋ ਵਾਲਿਆਂ ਚੋਂ।
ਅੱਛਾ, ਇੱਕੇ ਲੈਣ ਦੀਆਂ ਨੇ।
ਹਾਂ, ਇੱਕੇ ਲੈਣ ਦੀਆਂ ਤੇ ਆਹ ਭੈਣ ਭਰਾਈ ਆ ਬੱਕਰਾ ਪੱਠਾ ਖੜੀਆਂ।
ਤੇ ਉਹ ਲੈਣ ਚ ਬਾਈ ਕੰਨ ਤੇ ਇੰਨਾ ਹੈ ਨਹੀਂ ਸੀ ਯਾਰ।
ਕੰਨ ਫਿਰ ਯਾਰ ਮੇਰੀਆਂ ਬੱਕਰੀਆਂ ਦੇ ਸੀ, ਮੇਰੀਆਂ ਬੱਕਰੀਆਂ ਦੇ ਕੰਨ ਬਹੁਤ ਆ।
ਅੱਛਾ, ਆਪਣੀਆਂ ਬੱਕਰੀਆਂ ਚੋਂ ਮਿਕਸ ਕਰਾਇਆ।
ਹਾਂ, ਇਹ ਬਾਈ ਚੈਨੇ ਵਾਲਾ ਬੱਕਰਾ ਛੱਡਿਆ ਮੈਂ ਆਪਦੀਆਂ ਬੱਕਰੀਆਂ ਦੇ, ਫੇਰ ਕੰਨ ਕੱਢਿਆ।
ਅੱਛਾ ਜੀ।
ਮੇਰੀਆਂ ਬੱਕਰੀਆਂ ਦੇ ਕੰਨ ਬਹੁਤ।
ਅੱਛਾ ਜੀ।
ਤੈਨੂੰ ਬੱਕਰੀਆਂ ਦਿਖਾਉਣੇ ਇਹਨਾਂ ਦੀਆਂ ਮਾਵਾਂ।
ਤੇ ਬੱਕਰੀਆਂ ਦਿਖਾਊਗਾ ਬਾਈ ਤੇ ਗੱਲਾਂ ਕਰਾਂਗੇ ਬਾਈ ਨਾਲ, ਠੀਕ ਆ ਜੀ।
ਜਾ ਦਿਖਾ।
ਤੇ ਕੀ ਕੁਛ ਲੈ ਕੇ ਆਇਆ ਬਾਈ ਤੇ ਕਿਵੇਂ ਲੈ ਕੇ ਆਇਆ ਹਨਾ। ਤੇ ਮੀਂਹ ਵੀ ਬੜਾ ਪਿਆ ਬਾਈ, ਤੇ ਬਾਈ ਨਾਲ ਗੱਲ ਕਰਵਾਉਣੇ ਆ ਬਾਕੀ ਤੇ ਕਿਵੇਂ ਕ ਹੈਰਾਨ ਕਰਾਇਆ ਕਿੰਨਾ ਕੁ ਨਹੀਂ ਹਨਾ।
ਆਹ ਬਾਈ ਆ ਪੰਮੇ ਵਾਲਿਆਂ ਚੋਂ ਆ ਦੇ ਕੰਨ ਆ ਪੜ ਦੇ। ਇਹ ਵੀ ਸੈਦੋ ਵਾਲੀਆਂ ਚੋਂ ਹੀ ਆ ਦੇ ਕੰਨ।
ਦੇਖ ਸਕਦੇ ਹੋ ਬਾਈ ਪੱਠ ਭਲੂਣਾ ਹਨਾ ਹਜੇ।
ਹਾਂ, ਪਹਿਲਣੇ ਆ।
ਦੇਖ ਸਕਦੇ ਹੋ ਬਈ ਪੱਠ ਦੇਖੋ ਕਿੰਨੀ ਚੰਗੀ ਆ, ਸਿੰਗੀ ਦੇਖੋ ਨਾਲੇ।
ਹਾਂ ਹਾਂ ਵੀਰੇ, ਹਜੇ ਤਾਂ ਦੋ ਦੰਦ ਹੀ ਆ। ਦੋ ਦੰਦ ਆ ਵੀਰੇ, ਦੋ ਦੰਦ ਹੀ ਆ ਪੱਠਾ
ਕਾਇ ਦੰਦ ਹੋਈ ਆ? ਲੈ ਬਈ ਦੋ ਦੰਦ ਦੇ ਵਿੱਚ ਦੇਖੋ ਕਿੰਨੀ ਹਾਈਟ ਕਰੀ ਆ ਪੱਠ ਨੇ ਹਨਾ।
ਵੀਰੇ। ਇਹ ਨਾ ਸੈਦੋ ਵਾਲਾ ਬੱਕਰੀਆਂ ਚੋਂ ਕੰਨ ਤਾਂ ਫਿਰ ਮੇਰੀਆਂ ਬੱਕਰੀਆਂ ਦਾ ਫਰਕ ਆ। ਆ ਦੇ
ਹਾਂ ਬਈ ਇਹ ਵੀ ਗੱਲ ਹੈਗੀ ਆ ਨਾ, ਜੇ ਬੱਕਰੀਆਂ ਆਪਣੇ ਘਰ ਦੀਆਂ ਚੰਗੀਆਂ ਹੋਣ ਤਾਂ ਕੰਨ ਨਾਲ ਨਿਕਲ ਹੀ ਜਾਂਦਾ ਹਨਾ।
ਆ ਦੇ ਹਾਂਜੀ, ਜੇ ਬੱਕਰੀਆਂ ਦੇ ਕੰਨ ਬੱਕਰੀਆਂ ਤੋਂ ਲਾਈਨ ਬਦਲਦੀ ਆ ਬਾਈ, ਜੇ ਬੱਕਰੀਆਂ ਚੰਗੀਆਂ ਫੇਰ
ਇਹ ਤਾਂ ਬਾਈ ਫਿਰ ਦਿਮਾਗ ਲਾ ਕੇ ਹੀ ਬਣਾਈ ਆ ਬੱਕਰੀ ਹਨਾ।
ਹਾਂ, ਇਹਨਾਂ ਨੇ ਬੱਕਰੇ ਰੱਖੇ ਬਹੁਤ।
ਇਹ ਤਾਂ ਲੱਗੇ ਹੋਣੇ 3 ਸਾਲ ਚੀਜ਼ ਬਣਾਉਂਦੇ ਨੂੰ।
ਬਾਈ ਪੰਮਾ ਕਹਿੰਦਾ ਹੁੰਦਾ ਕੱਲਾ ਚਾਰਦੇ ਨਹੀਂ, ਮਗਰ ਪੜ੍ਹਾਈ ਕਰਦੇ ਇਹਨਾਂ ਦੇ।
ਅੱਛਾ ਜੀ।
ਪੜ੍ਹਾਈ ਕਰਨੀ ਪੈਂਦੀ ਆ ਵੀ ਕਿਹੜੀ ਬੱਕਰੀ ਤੋਂ ਕਿਹੜਾ ਬੱਕਰਾ ਛੱਡਣਾ, ਕਿਹੜਾ ਕਿਹੜੀ ਤੇ।
ਅੱਛਾ ਜੀ।
ਕੱਲਾ ਇਹ ਨਹੀਂ ਵੀ ਚਾਰ ਲਿਆਂਦੀਆਂ, ਛੋਟੀ ਖੁੰਝੇ ਲਾਈ ਤਾਂ ਪੈ ਗਿਆ।
ਅੱਛਾ।
ਵੇ ਸੋਚਣਾ ਪੈਂਦਾ। ਆਹ ਦੇਖ ਲਈ ਹੁਣ ਤੈਨੂੰ ਮੈਂ।
ਲੈ ਬਾਈ ਨੇ ਬਾਈ ਇੱਕ ਤੋਂ ਇੱਕ ਚੰਗੀ ਬੱਕਰੀ ਦਿਖਾਊਗਾ ਤੁਹਾਨੂੰ, ਕੋਈ ਮਾੜੀ ਬੱਕਰੀ ਤਾਂ ਰੱਖਦੇ ਹੀ ਨਹੀਂ ਹਨਾ ਬਾਈ।
ਆਇਆ ਹਾਂ, ਲੈ ਦੇਖ।
ਲੈ ਦੇਖ ਸਕਦੇ ਹੋ ਸ਼ੌਂਕ ਬਾਈ ਦਾ ਬਹੁਤ ਕੰਮ ਦਾ ਹਨਾ।
ਤੈਨੂੰ ਇੱਕ ਜੋੜ ਦੀਆਂ ਹੀ ਦਿਖਾਊਂ।
ਲੈ ਦੇਖੋ ਬਾਈ, ਇੱਕੋ ਨਸਲ ਦੀਆਂ ਬੱਕਰੀਆਂ ਇੱਕੇ ਪਰਛਾਵੇਂ ਪਾਉਂਦੀਆਂ ਨੇ ਬੱਕਰੀਆਂ ਬਾਈ, ਕੋਈ ਐਂ ਦਿਖਾਉਣ ਦੀ ਲੋੜ ਹੀ ਨਹੀਂ ਹੈਗੀ ਵੀ ਜੋੜੀ ਜਾੜੀ ਆ।
ਆਹ ਦੇਖ, ਆਹ ਪੱਠ ਹੈ ਇਹਨਾਂ ਬੱਕਰੀਆਂ ਦੀ, ਇਹਨਾਂ ਦੀ ਆ ਜਾਬੜੀ ਵੱਡੀ।
ਇਹ ਕਿਹਨਾਂ ਬੱਕਰੀਆਂ ਦੀ ਹੈ ਬਾਈ? ਆਹ ਦੇਖ ਸਕਦੇ ਹੋ ਵੀ ਤਿੰਨੇ ਬੱਕਰੀਆਂ ਇਹਦੀਆਂ ਮਾਵਾਂ ਧੀਆਂ ਚੋਂ ਆ ਗਈਆਂ, ਦੇਖ ਲਓ ਸਾਰੀਆਂ ਇੱਕੇ ਰਵੇ ਦੀਆਂ ਨੇ ਹਨਾ।
ਆ ਜਾ ਪੁੱਤ।
ਤੇ ਬਾਈ ਫਿਰ ਇਹ ਇੱਕੇ ਚਾਚੇ ਤਾਇਆਂ ਚ ਤੁਰਦੀਆਂ ਹੁੰਦੀਆਂ ਨੇ ਧੀਆਂ?
ਹਾਂ ਵੀਰੇ, ਹਾਂ ਆਪਾਂ ਦੇ ਆ ਦੇ।
ਲੈ ਦੇਖ ਸਕਦੇ ਹੋ ਬਾਈ, ਕੋਈ ਬਾਹਰਲੀ ਬੱਕਰੀ ਫਿਰ?
ਨਹੀਂ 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 ਵੀਰੇ, ਆਪਾਂ ਬਾਹਰਲੀ ਬੱਕਰੀ ਨਹੀਂ। ਆ ਦੇ, ਆ ਲੋਹੀਆਂ ਨੇ, ਆ ਲੋਹੀਆਂ ਬੱਕਰੀਆਂ ਨੇ, ਇਹਨਾਂ ਦੀਆਂ ਪੱਠਾਂ ਦੇ।
ਲੈ ਦੇਖ ਸਕਦੇ ਹੋ ਬਾਈ ਬਾਹਰਲੀ ਬੱਕਰੀ ਤਾਂ ਲੈਂਦੇ ਹੀ ਨਹੀਂ ਹਨਾ। ਲੈ ਦੇਖ ਲਓ ਪੱਠਾਂ ਦੇਖ ਲਓ ਬਾਈ, ਕੰਨ ਵੀ ਲਸ਼ ਲਸ਼ ਕਰਦਾ ਤੇ ਚਮੜੀ ਵੀ ਕਰਦੀ ਆ ਹਨਾ।
ਆ ਜਾ ਪੁੱਤ। ਆ ਵੀ ਇਹਦੀ ਆ, ਆ ਇਹਨਾਂ ਬੱਕਰੀਆਂ ਦੀ ਪੱਠ ਆ, ਦੋ ਦੰਦੀ ਆ।
ਲੈ ਦੇਖ ਸਕਦੇ ਹੋ ਬਾਈ ਨੇ ਮੈਂ ਕਹਣਾ ਸਿਰ ਹੀ ਲਾ ਰੱਖਿਆ, ਰੰਗ ਤਾਂ ਰੰਗ, ਮੈਂ ਕਹਣਾ ਬਈ ਚਮੜੀ ਵੀ ਐਂ ਚਮਕਦੀ ਆ ਹਨਾ।
ਲੈ
ਦੇਖੋ ਲਸ਼ ਲਸ਼ ਕਰਦੇ ਨੇ ਬਾਈ ਇਹ ਬੱਕਰੀਆਂ। ਤੇ ਬਾਈ ਗੱਲਾਂ ਵੀ ਸੁਣਾ ਜਾਂ ਦੋ ਚਾਰ ਹੈ।
ਆਉਣਾ ਆਉਣਾ, ਤੈਨੂੰ ਮੈਂ ਬੱਕਰੀਆਂ ਵੀ ਦਿਖਾਉਣਾ।
ਲੈ ਦੇਖੋ ਬਾਈ ਡੱਬੀ ਬੱਕਰੀ ਦੇਖੋ ਹਨਾ, ਕਿੰਨਾ ਸੋਹਣਾ ਰੰਗ ਪਾਇਆ ਬੱਕਰੀ ਨੇ।
ਉਹ ਕਾਲੀ ਬੰਨ ਆ ਦੇ,
ਲੈ ਬਈ ਆ ਬੂਰ ਕੰਨੀ ਲਿਆਇਆ ਬਾਈ ਹਨਾ, ਇਹਦੀ ਡਿਟੇਲ ਬਾਈ।
ਦੇਖ ਇਹ ਵੀ ਆਪਣੇ ਘਰ ਦੀਆਂ ਪੱਠਾਂ ਦੇਖ ਵੀਰੇ।
ਦੇਖੋ ਬਾਈ ਹਨਾ, ਕੈ ਦੰਦ ਆ ਬਈ ਆਹ ਮੱਖੀ ਜੀ ਦਾ? ਆਹ
ਇਹ ਬੱਕਰੀ ਇਹ ਪੂਰੇ ਦੰਦ ਹੋ ਗਈ ਪੱਠ ਬਾਈ।
ਪੂਰੇ ਦੰਦ ਹੋ ਗਏ ਹਨਾ। ਗੱਭਣਾਂ ਕਰਾਤੀਆਂ ਬਾਈ?
ਹਾਂ ਵੀਰੇ ਹਾਂ। ਆ ਜਾ ਪੁੱਤ।
ਅੱਛਾ ਜੀ, ਕਿਹੜੇ ਬੱਕਰੇ ਤੋਂ ਕਰਾਈਆਂ ਨੇ ਬਈ ਇਸ ਵਾਰ?
ਇਹ ਵੀਰੇ ਆਪਣੇ ਬੱਕਰੇ ਘਰੇ ਆ ਵੱਡਾ ਪੂਰਾ।
ਅੱਛਾ, ਵੱਡਾ ਬੱਕਰਾ ਲੈ ਕੇ ਨਹੀਂ ਆਏ?
ਨਾ ਵੀਰੇ, ਬੜੀਆਂ ਨਹੀਂ ਬੱਕਰੀਆਂ ਹਲੇ ਜਿਵੇਂ ਉਹ ਬੱਠ ਆ ਦੇ, ਐ ਰੱਖਣੀਆਂ ਪੈਂਦੀਆਂ ਵੀਰੇ।
ਤੇ ਉਹਦੀ ਹਾਈਟ ਕਿੰਨੀ ਆ ਬਈ ਬੱਕਰੇ ਦੀ ਉਹਦੀ?
ਆ ਦੇ, ਆ ਬਾਈ ਇਹਨਾਂ ਤੇ ਪੱਠਾਂ ਹੀ ਆ ਘਰੇ ਇਹਨਾਂ ਦੀਆਂ।
ਲੈ ਦੇਖੋ ਬਾਈ ਢਿੱਡ ਦੀ ਦੇਖ ਐਨ ਪੂਰੀ ਖੁੱਲੀ ਬੱਕਰੀ ਆ, ਹੱਡਾਂ ਪੈਰਾਂ ਦੀ ਹਨਾ। ਦੇਖ ਸਕਦੇ ਹੋ। ਬੱਚੇ ਬਈ ਫਿਰ ਬੱਚੇ ਵੇਚੀ ਜਾਂਦੇ ਹੁੰਦੇ ਹੋ?
ਹਾਂ ਵੀਰੇ, ਬੱਚੇ ਆਪਾਂ ਪੱਠਾਂ ਨਹੀਂ ਵੇਚਦੇ, ਅਸੀਂ ਬੱਕਰੇ ਵੇਚਦੇ ਆ ਵੀਰੇ ਜ਼ਿਆਦੇ ਕਰ।
ਅੱਛਾ, ਬੱਕਰੀਆਂ ਹੀ ਵੇਚਦੇ।
ਹਾਂ,
ਦੇਖ ਸਕਦੇ ਹੋ ਬਾਈ ਪੱਠਾਂ ਬਾਈ ਕਹਿੰਦਾ ਅਸੀਂ ਰੱਖਦੇ ਆ ਹਨਾ।
ਪੱਠਾਂ ਦਾ ਦੇ ਵੀ ਦਿੰਦੇ ਆ।
ਵੇਚ ਦਿੰਦੇ ਹੋ?
ਆ ਦੇ
ਆ ਹੋਈ ਨਾ ਗੱਲ ਬਾਈ, ਦੇਖੋ ਲੈ ਹੈ ਸੌਂਕ ਨੀ ਕਿਸੇ ਦਾ ਮਾਰਨ ਦਿੰਦੇ ਬਾਈ, ਸੌਂਕ ਹਰੇਕ ਦਾ ਕਰਾਉਂਦੇ ਨੇ।
ਐਂ ਦੇ ਦਿੰਦੇ ਆ, ਦੇ ਦਿੰਦੇ ਆ, ਦੇ ਦਿੰਦੇ ਆ।
ਵੀ ਸਾਰਾ ਕੁਝ ਹੀ ਆਪ ਰੱਖਣਾ ਹੈਗਾ,
ਆਹਾ ਹਾ ਦੇਖ ਆਹ ਕਰਦਾ ਬਾਈ ਗੱਲਾਂ।
ਜੇ ਹੱਥ ਨਾਲ ਤਿਲਕਿਆ ਫਿਰ ਚਾਰਨੀਆਂ ਨਹੀਂ।
ਅੱਛਾ।
ਇਹ ਆਪਣਾ ਠਰਕ ਆ।
ਅੱਛਾ।
ਚਲੋ ਅਗਲਾ ਕਹਿੰਦਾ ਮਾਰੀ ਨਾ ਰੱਖਿਆ, ਅਗਾ ਕੋਲੇ ਆ ਕੇ ਪਤਾ ਲੱਗਦਾ।
ਹਾਂ, ਸਹੀ ਗੱਲ ਆ ਬਾਈ।
ਵੀਡੀਓ ਦਾ ਅਗਲਾ ਕਹਿੰਦਾ ਖਰਾ ਡੱਕੇ ਹੀ ਮਾਰੀ ਜਾਂਦਾ ਹੋਵੇ।
ਹਾਂ,
ਕੱਲ ਆਪਣੀਆਂ ਖੜੀਆਂ ਬੱਕਰੀਆਂ ਘਰੇ ਆ ਜੀ 60 65 ਆ, ਜੇ ਐ ਹੱਥ ਨਾਲ ਤਿਲਕਿਆ ਮੁੜ ਕੇ ਚਾਰਨੀਆਂ ਨਹੀਂ। ਜਿੰਨੇ ਦਿਨ ਦੁਨੀਆ ਦੇ ਇਹ ਮੈਂ ਕਹਿੰਦਾ ਯਾਰ ਬਾਈ ਵੀਡੀਓ ਕੱਲਾ ਆਪਾਂ ਮੈਨੂੰ ਨਹੀਂ ਖਾਂਦੀਆਂ ਇਹ, ਹੋਰ ਸਭ ਕੁਝ ਹੀ ਖਾਂਦੀਆਂ।
ਆਹਾ ਹਾ, ਇਹ ਹੋਈ ਨਾ ਗੱਲ ਬਾਈ, ਕਰਦਾ ਸੇਵਾ ਪੂਰੀ ਖੁੱਲ ਕੇ ਕਰਦੇ ਹੋ ਹਨਾ। ਆਏ ਹਾਏ।
ਆਹ ਦੇਖ ਲੈ ਬੱਕਰੀਆਂ ਦੇ ਹੱਥ ਤਿਲਕਦਾ ਕਿ ਨਹੀਂ।
ਸਹੀ ਗੱਲ ਆ ਬਾਈ।
ਦੇਖ, ਅਗਲਾ ਜ਼ੋਰ ਲਾਉਂਦਾ ਮੇਲਿਆਂ ਤੇ, ਆਪਣਾ ਪਹਿਲਾਂ ਹੀ ਮੇਲਾ ਹੁੰਦਾ ਇਹਨਾਂ ਨਾਲ।
ਅੱਛਾ ਜੀ।
ਹਾਂ।
ਅੱਛਾ ਅੱਛਾ।
ਜਿਹਨੇ ਸਾਂਭਣੀਆਂ ਵਿੱਚ।
ਦੇਖ ਸਕਦੇ ਹੋ ਬਾਈ, ਬੱਕਰੀਆਂ ਬਾਈ ਦੇ ਸਾਂਭੀਆਂ ਹੋਈਆਂ ਨੇ, ਜੇ ਕੋਈ ਕਹਿ ਦੇ ਹਨਾ, ਨਿੰਦ ਨਹੀਂ ਸਕਦਾ ਕੋਈ ਬੱਕਰੀ ਨੂੰ ਹਨਾ।
ਜਾਂਗੀ ਅਗਲਾ ਨਾ ਵਿੱਚ ਜਿਹਦੇ ਘੋਲ ਹੋਏ ਨੇ ਉਦੋਂ ਹੀ ਕੱਸਦਾ। ਸਾਡਾ ਰੋਜ਼ ਹੀ ਕੱਸਿਆ ਹੁੰਦਾ।
ਸਹੀ ਗੱਲ ਆ ਜੀ।
ਅਗਲਾ ਜਾਂਗੀਆ ਜਿਹਦੇ ਘੋਲ ਨਾ ਉਦੋਂ ਭਾਲਦਾ ਖੂੰਜੇ ਚੋਂ, ਜਾਂਗੀਆ ਦੇਖੀ ਨਾ ਮੇਰਾ।
ਸਹੀ ਗੱਲ ਆ ਬਾਈ।
ਸਾਡਾ ਰੋਜ਼ ਹੀ ਇੱਕ ਦਿਨ ਨਹੀਂ, ਘਰੇ ਖਾ ਕੇ ਨਾ ਦਸ਼ੌਰੂ ਕੇ ਅਗਲਾ ਪੱਟਾਂ ਤੇ ਥਾਪੀਆਂ ਵੀ ਮੇਰਾ ਪੁੱਤ ਬੜਾ ਭਲਵਾਨ ਆ, ਪਤਾ ਤਾਂ ਇੱਥੇ ਲੱਗਦਾ ਮੈਦਾਨ 'ਚ।
ਇੱਕ ਦਿਨ ਖੁਰਾਕ ਖਾ ਕੇ ਨਹੀਂ ਕੰਮ ਬਣਦਾ ਹਨਾ। ਹਾਂ ਹਾਂ, ਇਹ ਤਾਂ ਹੈ ਬਾਈ।
ਆਹ ਦੇਖ
ਬਾਈ ਦੀ ਸੰਭਾਲ ਤਾਂ ਪੂਰੀ ਬੋਲਦੀ ਆ ਹਨਾ ਬਾਈ।
ਜੱਟ ਵਾਲੀਆਂ ਇਹ, ਜੱਟ ਵਾਲੀਆਂ।
ਹਾਂ, ਲੋਕ ਕਹਿੰਦੇ ਪੰਮੇ ਵਾਲੀਆਂ ਕੰਨ ਨਹੀਂ ਕੱਢਦੀਆਂ। ਤੇ ਆਹ ਦੇਖ ਬਾਈ, ਚੈਨੇ ਵਾਲੇ ਬੱਕਰੇ ਦੇ ਉਹ
ਵੱਡੇ ਪੂਰੇ ਬੱਕਰੇ ਦੇ।
ਬਾਈ ਨੇ ਇੱਕ ਕਮੀ ਕਰੀ ਬਾਈ, ਬੱਕਰਾ ਨਹੀਂ ਲਿਆਇਆ, ਆਪਾਂ ਨੂੰ ਬੱਕਰਾ ਵੀਡੀਓ 'ਚ ਨਹੀਂ ਦਿਖਿਆ।
ਮੋੜੀ ਬੱਕਰੀਆਂ ਉਰੇ।
ਅੱਛਾ ਜੀ।
ਕੜੀ ਬਾਹਲੀ ਸੀਗੀ।
ਆਹ ਦੇਖ ਲੈ ਪੱਠ।
ਲੈ ਆਹ ਪੱਠ ਵੀ ਦਿਖਾ ਰਿਹਾ ਬਾਈ ਹਨਾ। ਇਹ ਕਿਹੜੀ ਬੱਕਰੀ ਦੀ ਆ ਪੱਠ ਆ ਬਾਈ?
ਇਹ ਬਾਈ, ਇਹ ਆ ਦੇ ਕੋਈ ਕੱਲਾ ਆ ਕੰਨ ਦੇਖ ਲੈ ਵੱਡੇ ਬੋਕਰੇ।
ਲੈ ਬਾਈ, ਕੰਨ ਤਾਂ ਬਾਈ ਨੇ ਲੱਚ ਲੱਚ ਕਰਾ ਰੱਖੇ ਨੇ ਹਨਾ। ਹੋਰ ਬਾਈ ਫਿਰ ਬੱਚੇ ਬੁੱਚੇ ਘਰੇ ਖੜੇ ਨੇ ਵੇਚਣ ਲਈ?
ਨਾ ਬੱਕਰੀ।
ਅੱਛਾ, ਬੱਚੇ ਫਿਰ ਲੁਕੋ ਲੁਕੋ ਰੱਖਣੇ ਪੈਂਦੇ ਹੁਣ।
ਉਰੇ ਮੋੜੀ ਹੋ, ਮੋੜੀ ਬਾਈ। ਆ ਦੇ।
ਅੱਛਾ ਜੀ।
ਤੇ 3 ਕੁ ਮਹੀਨਿਆਂ ਨੂੰ ਬੰਦੇ ਬਾਈ ਫੋਨ ਲਾਉਣ।
ਇਹ ਆਪਣੇ
ਅੱਛਾ ਜੀ, 3 ਮਹੀਨੇ।
ਇਹ ਲਸਾੜੇ ਵਾਲੇ ਤਾਰੀ ਵਾਲੀਆਂ ਅਸਲੇ ਚੋਂ ਆ ਬੱਕਰੀ।
ਕਿਹੜੀ ਬੱਕਰੀਆਂ ਜੀ?
ਆਹ ਲਸਾੜੇ ਵਾਲੇ ਤਾਰੀ ਨੂੰ ਜਾਣਦਾ ਹੋਵੇਂਗਾ।
ਹਾਂਜੀ ਹਾਂਜੀ।
ਇਹ ਉਹਦੇ ਅਸਲੇ ਚੋਂ ਆ ਬੱਕਰੀ।
ਲੈ ਦੇਖ ਸਕਦੇ ਹੋ ਬਾਈ, ਜਿਹੜੇ ਕਹਿੰਦੇ ਬੱਕਰੀ ਦਿਖਾ ਦਿਓ
ਪਹਿਲਾਂ ਵਾਲਿਆਂ ਚੋਂ। ਇਹ ਹਨਾ। ਖੁੱਡੇ ਵਾਲੇ ਨਿੱਕੇ ਨੇ ਬੱਕਰੀ ਦਵਾਈ ਸੀ ਆਪਾਂ ਨੂੰ।
ਅੱਛਾ ਜੀ।
ਇਧਰੋਂ, ਹਾਂ।
ਇਹਦੀ ਪੱਠ ਪੁੱਠ ਆਈ ਆ ਬਾਈ?
ਹਾਂ ਹਾਂ, ਦੇ ਖੜੀਆਂ ਆਹ ਦੇ।
ਪੱਠ ਖੜੀ ਆ ਬਾਈ।
ਇੱਕ ਲੋਹੀ ਹੋਰ ਆ ਇਹਦੀ।
ਇਹ ਕਾਲੇ ਬੱਕਰੇ ਆ ਵੱਡੇ ਦੀ ਉਹ।
ਹੈ ਭੂਰੇ ਬੱਕਰੇ ਦੀ ਆ।
ਬਾਈ ਕੰਨ ਮਾਂ ਨੇ ਵੀ ਕਢਾਇਆ ਤੇ ਧੀ ਨੇ ਵੀ ਕੱਢਿਆ ਹਨਾ। ਤੇ ਬਾਈ ਦੀਆਂ ਸਾਰੀਆਂ ਵਧੀਆ ਨੇ ਹਨਾ।
ਬਾਈ ਕੱਲਾ ਹੀ ਨਹੀਂ। ਜੇ ਆਹ ਦੇਖ ਮਾਵਾਂ ਦੇ ਇਹਨਾਂ ਦੇ ਪੈਰ, ਜੇ ਬੋਕ ਵਰਗੀ ਬੱਕਰੀ ਆ ਨਾ, ਫੇਰ ਬੱਚਾ ਜੰਮਦੀ ਆ।
ਹਾਂ, ਸਹੀ ਗੱਲ ਆ ਬਾਈ, ਜੇ ਮਾਂ ਦੀ ਸੰਭਾਲ ਨਾ ਹੋਵੇ ਫਿਰ ਬੱਕਰਾ ਵੀ।
ਹਾਂ, ਆਹ ਦੇ, ਇੱਧਰ ਹੋਰ ਵੀ ਦੱਸ ਦੇ, ਆਹ ਲੈ। ਕਹਿ ਦੂ ਕੋਈ ਮੌਲੀ ਬੱਕਰੀ ਦਾ ਜਵਾਨੀ ਲਿਆਂਦੀਆਂ ਮੈਂ ਇਹ ਤੈਨੂੰ ਹੋਰ ਵੀ ਦਿਖਾਉਣਾ।
ਆਹਾ। ਆ ਨਾਗਰੀਆਂ ਬੱਕਰੀਆਂ ਦਿਖਾ ਯਾਰ।
ਸਾਡੇ ਨਾਗਰੀਆਂ ਦਾ ਥੋੜਾ ਟ੍ਰੈਂਡ ਜ਼ਿਆਦੇ ਆ।
ਆਹ ਦੇਖ।
ਆਹਾ, ਨਾਗਰੀਆਂ ਦਾ ਤਾਂ ਯਾਰ ਮੈਂ ਕਹਿਣਾ ਹੁਣ ਟ੍ਰੈਂਡ।
ਇਹਨੂੰ ਹੁਣ ਕਹਿ ਦੂ ਅਗਲਾ, ਆਹ ਦੇਖ ਲੈ ਪੱਕੀਆਂ, ਲੋਕ ਤਾਂ ਘਰੋਂ ਕੱਢ ਦਿੰਦੇ ਮੌਲੀਆਂ।
ਆਹ ਲੈ ਦੇਖ ਲੈ ਬਈ, ਬਾਈ ਨੇ ਘਰੇ ਮੌਲੀਆਂ ਵਾੜ ਰੱਖੀਆਂ ਨੇ।
ਹਾਂ, ਇਹਨਾਂ 'ਚ ਹੀ ਸਿਉਣਾ।
ਸਹੀ ਗੱਲ।
ਹਰੇਕ ਨੂੰ ਪਤਾ ਨਹੀਂ ਵੀ ਇਹਨਾਂ 'ਚ ਕੀ ਆ।
ਅਸਲ ਪੁਰਾਣੀ ਬੱਚੇ ਕੱਢਦੇ ਨੇ ਹਨਾ।
ਹਾਂ।
ਲੈ ਬਾਈ ਦਾ ਬੱਕਰਾ ਬਈ, ਕੰਨ ਖੋਲ ਕੇ ਦਿਖਾਈ ਮਾੜਾ ਕਿੰਨਾ ਚੌੜਾ।
ਆਹ ਦੇਖ ਲੈ ਬਾਈ ਕੰਨ।
ਲੈ ਕੋਈ ਕਹਿੰਦਾ ਕੰਨ ਨਹੀਂ ਕਢਾਉਂਦਾ ਹਨਾ, ਲੈ।
ਜਿਹਦੀਆਂ
ਲੈ ਦੇਖੋ ਬਈ ਸਾਰਾ ਕੁਛ ਆ।
ਜਿਹਦੀਆਂ ਮਾਵਾਂ ਦੇ ਜਿਹੜੇ ਉਹ ਆ ਨਾ ਬਾਈ, ਫੇਰ ਹੀ ਆ।
ਲੋਕ ਕਹਿੰਦੇ ਤਿੰਨ ਤਿੰਨ ਪੀੜ੍ਹੀਆਂ, ਸਾਡੀ ਪਹਿਲੀ ਪੀੜ੍ਹੀ ਆ।
ਆਹ ਦੇਖ।
ਆਹ ਦੇਖ ਲਓ ਬਾਈ, ਟੈਸਟੀਕਲ ਦਿਖਾਈ ਬਾਈ ਬੱਕਰੇ ਦੇ।
ਇਹ ਦੇਖ ਸਕਦੇ ਹੋ ਬਈ, ਟੈਸਟੀਕਲ ਦੇਖੋ ਬੱਕਰੇ ਦੇ।
ਆ ਜਾ।
ਦੇਖੋ ਐਨ ਚੰਗੀ ਕੁਆਲਿਟੀ ਦੇ ਵਿੱਚ ਬੱਕਰਾ ਬਾਈ ਦਾ, ਬਹੁਤ ਸੋਹਣਾ।
ਆ ਦੇ ਜੇ ਇਹ ਪੱਠਾਂ ਤੋਂ ਪਾਲਦੇ ਸੀ ਲੋਹੀਆਂ, ਦੇਖ।
ਚਾਰ ਦੰਦ ਹੀ ਹੋਇਆ।
ਦੇਖੋ ਬਾਈ, ਆਹ ਪੱਠ ਬਾਈ।
ਬੱਕਰਾ ਇਹ ਵੀ ਉਹਨਾਂ ਚੋਂ ਹੀ ਆ, ਉਹ ਬੱਕਰੀਆਂ ਲੋਹੀਆਂ ਦੀ ਪੱਠ ਆ ਇਹ।
ਅੱਛਾ, ਦੇਖ ਲਓ ਬਾਈ, ਐਨ ਵਧੀਆ ਚੀਜ਼ ਰੱਖੀ ਬੈਠਾ ਬਾਈ। ਰੰਗ ਆਪਣੇ ਲਵੇ ਬਾਈ ਲਵੇ ਸਾਰੇ ਨੇ ਹਨਾ।
ਕੀ ਆ?
ਬਾਈ ਜੋੜੀਆਂ ਮੇਲ ਮੇਲ ਰੱਖੀਆਂ ਐ ਥੋੜੂ ਆ, ਹਜੇ ਤਾਂ ਘਰੇ ਬਹੁਤ ਰਹਿ ਗਈਆਂ।
ਮੈਂ ਕਹਣਾ ਕੋਈ ਬੰਦਾ ਵੀ ਤੁਹਾਡੀ ਬੱਕਰੀ ਦੀ ਪਰਖ ਨਹੀਂ ਕਰ ਸਕਦਾ ਕਿਰਾਂ ਦਾ।
ਨਾ ਨਾ ਨਾ, ਆਪਣੀ ਬੱਕਰੀ ਨੂੰ ਸਿਆਣ ਨਹੀਂ
ਸਕਦਾ।
ਆ ਬਾਈ ਉਹ ਬੱਕਰੀ ਦਿਖਾਈ ਯਾਰ, ਉਹ ਮੱਖੀ ਚੀਨੀ।
ਆ ਦੇ।
ਲਿਆ ਬਟ।
ਲੈ ਆ ਦੇ।
ਇਹ ਵੀਰੇ ਜੋੜੀਆਂ ਬਣਾ ਬਣਾ ਰੱਖੀਆਂ, ਦੇਣਾ ਤਾਂ ਵਾਹਿਗੁਰੂ ਨੇ ਆ, ਪਤਾ ਨਹੀਂ ਕਿੰਨੇ ਕਦੋਂ ਮਰ ਜਾਣਾ।
ਦੇਖੋ ਬਾਈ ਬੱਕਰੀਆਂ ਹਨਾ।
ਪਰ
ਇਹ ਤਾਂ ਬਾਈ ਇੱਕ ਗੱਲ ਹੋਰ ਵੀ ਆ, ਮੈਂ ਕਹਣਾ ਮੈਂ ਬੱਕਰੀਆਂ ਕਿੰਨੀ ਵਾਰ ਦੇਖ ਲਿਆ, ਮੈਨੂੰ ਐਵੇਂ ਨੀ ਪਤਾ ਲੱਗਦਾ ਦੁਬਾਰਾ ਤਾਂ ਨਹੀਂ ਬੱਕਰੀ ਆ ਰਹੀ।
ਨਹੀਂ।
ਲੈ ਕਾਪੀ ਛਾਪ ਰੱਖੇ ਨੇ ਬਾਈ ਨੇ।
ਅਗਲਾ ਕਹਿੰਦਾ ਮੇਲੇ 'ਚ ਤਾਂ ਹਰੇਕ ਹੀ ਥੱਪ ਮਾਰ ਦਿੰਦਾ ਆ ਕੇ।
ਹਾਂਜੀ,
ਪਲੱਗ ਘਰੇ ਵੀ ਆ,
ਤੇ ਆਹ ਬੱਕਰੀਆਂ, ਆਹ ਬੱਕਰੀ ਕਿਵੇਂ ਆ ਬਾਈ?
ਪਲੱਗ ਦੇ ਘਰੇ ਵੀ ਆ ਜੀ।
ਅੱਛਾ ਜੀ, ਆਹ ਬੱਕਰੀ ਕਿਵੇਂ ਆ?
ਹਾਂ, ਇਹ ਵੀ ਬਾਈ ਦੂਜੇ ਸੁੰਦੀ ਆ ਪੱਠ।
ਦੂਜੇ ਸੂਈ ਬਸ।
ਇਹ ਕਿਵੇਂ ਕਢਾਈ ਆ ਬਈ, ਇਹ ਰੰਗ ਜਿਹਾ ਕਿਵੇਂ ਆਇਆ?
ਇਹ ਆਪਣੇ ਘਰਦਿਆਂ ਦੇ ਬੱਕਰੀਆਂ ਆ ਖੜੀ, ਇਹ ਗਾਂ ਪੱਠਾਂ ਤੋਂ ਪੱਠਾਂ ਰੱਖ ਕੇ।
ਇਹ ਰੰਗ ਫਿਰ ਬਈ ਅਲੱਗ ਜਿਹੇ ਤਿਆਰ ਕਰਨੇ ਪੈਂਦੇ ਨੇ ਨਾ।
ਅੱਛਾ ਜੀ, ਰੰਗ ਦੀ ਕੁਆਲਿਟੀ ਕਢਾਈ ਆ ਫਿਰ।
ਹਾਂ,
ਦੇਖੋ ਬਈ ਇਹ ਰੰਗ ਬਾਈ ਕਹਿੰਦਾ ਸੋਹਣਾ ਲੱਗਦਾ ਤੁਹਾਨੂੰ ਹਨਾ।
ਸਾਡੇ ਕੋਲੇ ਮੱਖੀ ਚੀਨਾ ਬੱਕਰਾ ਕਿਤੇ ਘਰੇ ਆਈ, ਤੈਨੂੰ ਘਰੇ ਦਿਖਾਵਾਂਗੇ ਮੱਖੀ।
ਇਹ ਬਾਈ ਪੰਮੇ ਵਾਲਾ ਬੱਚਾ ਮੱਖੀ ਚੀਨੇ ਕੱਢਦਾ।
ਆਹ ਦੇਖ ਸਕਦੇ ਹੋ ਬਈ ਮੱਖੀ ਚੀਨਿਆਂ ਦੇ ਵਿੱਚ ਤਾਂ ਮੈਂ ਕਹਿੰਦਾ ਬਾਈ ਨੇ ਸਿਰਾ ਲਾ ਰੱਖਿਆ।
ਆਹ ਦੇਖ ਜੋੜੀ, ਦੇਖ ਐ ਮੇਲ ਜੋੜੀ ਆ।
ਲੈ ਸਿੰਗੀ ਦੇਖੋ ਬਈ ਬੱਕਰੀਆਂ ਦੀ, ਦੇਖੋ ਆਲਾ ਕਹਿੰਦਾ ਨਾ ਸਿੰਗੀ ਨਹੀਂ ਹੈਗੀ।
ਆਹ ਕੱਢ ਦੇ ਪਰ ਆਹ ਜੋੜੀ ਆ।
ਲੈ ਸਿੰਗੀ ਦੇਖੋ ਬਈ ਬੱਕਰੀ ਦੀ, ਐਨ ਚੰਗੀ ਕੁਆਲਿਟੀ ਵਿੱਚ ਸਿੰਗੀ ਕਢਾਈ ਹੈ।
ਰੋਕੀ ਰੋਕੀ ਜਾਂਦਾ ਕੋਈ
ਬੱਕਰੀਆਂ ਬਹੁਤ ਚੰਗੀਆਂ ਨੇ ਹਨਾ ਬਾਈ। ਲੈ ਬਾਈ ਬੱਕਰੀਆਂ ਸਾਰੀਆਂ ਬਾਈ ਦੀਆਂ ਆਲਮੋਸਟ ਦਿਖਾਤੀਆਂ ਬਾਈ ਆਪਾਂ ਨੇ ਹਨਾ।
ਆ ਦੇ ਵਿੱਚ ਕਾਲੀਆਂ ਵੀ ਆ, ਹਜੇ ਬੱਕਰਾ ਨੀ ਇਹਨਾਂ ਨੇ ਛੱਡਿਆ।
ਅੱਛਾ ਜੀ,
ਆ ਵੀ ਵੱਡੇ ਬੋਕਰੀ ਪਾਠਾ, ਪੂਰੇ ਦੀ ਪਾਠਾ ਇਹ ਵੀ।
ਹਾਂਜੀ ਹਾਂ, ਵੱਡੇ ਬੋਕਰੀਆਂ ਦੇਖ ਪੱਠਾ।
ਦੂਰ ਹਜੇ ਨਹੀਂ ਬੱਕਰਾ ਛੱਡਣਾ ਇਹਨਾਂ ਤੇ।
ਦੇਖੋ ਪੱਠ, ਮੈਂ ਕਹਣਾ ਬਾਈ ਲਵਾਤੀ ਬਾਈ ਇਹ।
ਨਾ ਨਾ,
ਤਾਂ ਮੈਂ ਕਹਣਾ ਬਾਈ ਨੇ ਬਾਈ ਹਜੇ ਉਹ ਰੱਖ ਰੱਖੀ ਆ, ਬੱਕਰੀ ਲਵਾਈ ਨਹੀਂ ਹੈਗੀ ਹਜੇ।
ਕਰਦੇ ਆ
ਆਹ ਦੇਖ ਸਕਦੇ ਹੋ ਵੀ ਆਹ ਸਾਰੀਆਂ ਬੱਕਰੀਆਂ ਆ ਗਈਆਂ ਬਾਈ।
ਕੋਈ ਨਹੀਂ ਕੋਈ ਨਹੀਂ।
ਬੈਠਾ ਕਰਾਂਗੇ, ਇਹ ਨਹੀਂ ਪਤਾ ਫਿਰ ਤੇਰੇ ਕੋਲ ਹੱਥ ਨਹੀਂ।
ਹਟ
ਆਹ ਬਾਈ ਦਾ ਨੰਬਰ ਬੋਲਦੇ ਆ ਬਾਈ, ਆਪਾਂ ਨੰਬਰ ਸੁਣਾਉਣਾ ਤੁਹਾਨੂੰ। ਤੇ ਬਾਈ ਨੰਬਰ ਬੋਲ ਦਿਓ
ਗੋਖੂ ਦਾ ਨੰਬਰ ਦੇਣਾ ਕਿ ਮੇਰੇ ਵਾਲਾ ਨੰਬਰ ਦੇਣਾ? ਮੇਰੇ ਵਾਲਾ ਨੰਬਰ ਦੇਣਾ ਕਿ ਗੋਖੂ ਦਾ?
ਦੋਨਾਂ ਦੇ ਯਾਰ।
ਮੇਰੇ ਵਾਲਾ ਨੰਬਰ ਮੇਰਾ ਹੈਗਾ ਪਿੰਡ ਮਹਾਰਾਜ ਰਾਮਪੁਰਾ ਬਠਿੰਡਾ ਜ਼ਿਲ੍ਹਾ।
ਜੀ ਨੰਬਰ ਬੋਲ,
ਨੰਬਰ ਹੈਗਾ 90413 41770।
ਇੱਕ ਵਾਰ
ਇਹ 90413 41770।
ਤੁਹਾਡਾ ਵੀ ਬੋਲ ਦਿਓ ਜੀ ਨੰਬਰ।
ਤੂੰ ਵੀ ਬੋਲ ਦੇ ਜੀ।
ਇਹ ਹੈਗਾ ਚੈਣੇ ਦਾ ਨੰਬਰ ਆ ਜੀ।
ਅੱਛਾ ਜੀ,
ਹਾਂ,
ਆ 77106 93380,
ਤੁਹਾਡਾ ਜੀ?
ਇਹ ਤਪੇ ਵਾਲੇ ਮੁੰਡੇ ਦਾ, ਗੋਖੂ ਦਾ।
77 77106 93380।
ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਬਾਈ, ਤੇ ਬਾਈ ਨੂੰ ਫੋਨ ਕਰ ਲਿਓ ਜ਼ਰੂਰ।